ਜਾਣੀ ਕਿ ਭਰਜਾਈ ਨਵੀਂ ਨਵੀਂ ਆਈ ਹੁੰਦੀ ਆ, ਦਿਓਰ ਦਾਰੂ ਕੱਢਦਾ ਹੁੰਦਾ।
ਅੱਛਾ।
ਅਹ ਉਹਨੂੰ ਪਤਾ ਨਹੀਂ ਹੁੰਦਾ ਨਾ, ਉਹ ਜਾਣੀ ਕਿ ਉਹ ਕਹਿੰਦੀ ਉਹਦੇ ਚੁੱਲ੍ਹੇ ਤੇ ਦਾਰੂ ਕੱਢਦਾ, ਕਹਿੰਦੀ ਮੈਂ ਦਿਓਰ ਆ ਕੀ ਢਾਂਸ ਕਰਿਆ, ਪਤੀਲੇ ਉੱਤੇ ਬੱਠਲ ਧਰਿਆ, ਪੁੱਠਾ ਪੰਗਾ ਜਿਹਾ ਕਰਕੇ ਤੈਂ ਵਿੱਚ ਪਾਣੀ ਪਾਇਆ ਵੇ।
ਹਾਂ। ਹਾਂ।
ਕਹਿੰਦੀ ਆ ਕੀ ਨਾਲੀ ਜੀ ਲਮਕੇ ਜਿੱਥੇ ਅਧੀਆ ਲਾਇਆ ਵੇ।
ਅੱਛਾ ਅੱਛਾ।
ਫਿਰ ਜਾਣੀ ਕਿ ਉਹਨੂੰ ਦੱਸਦਾ, ਕਹਿੰਦਾ ਭਾਬੀ ਕੱਢਣੀ ਕਿਹੜਾ ਸਕਾਲੀ ਨੀ, ਕਿਧਰੇ ਚੱਪਣ ਕਿਧਰੇ ਨਾਲੀ, ਨੀ ਜਦ ਅੰਦਰ ਜਾਂਦੀ ਸਾਲੀ ਲੋੜ ਨਾ ਪੈਂਦੀ ਸਾਦੀ ਦੀ, ਅਧੀਏ ਦੇ ਵਿੱਚ ਡਿੱਗਦੀ ਭਾਬੀ ਇਹ ਜਾਨ ਸ਼ਰਾਬੀ ਦੀ।
ਹਾਂ। ਆਏ ਹਾਏ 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 ਹਾਏ
ਫਿਰ ਜਾਣੀ ਕਿ ਉਹਦੇ ਰੋਹ ਮਾਰਦੇ ਆ, ਉਹਨੂੰ ਤਾੜਦੀ ਆ ਉਹ।
ਹਾਂ।
ਕਹਿੰਦੀ ਥਾਣੇਦਾਰ ਬਦਲ ਕੇ ਆਇਆ ਵੇ, ਅੱਗੇ ਕਈ ਦੇ ਘੋਟਾ ਲਾਇਆ, ਸਾਤੋਂ ਜਾਣਾ ਨਹੀਂ ਛਡਾਇਆ, ਕੁੱਟ ਝੱਲੀ ਨਹੀਂ ਜਾਣੀ ਵੇ, ਤੂੰ ਮਿੰਟਾਂ ਦੇ ਵਿੱਚ ਭੁੱਲ ਜਾਏਗਾ ਚੱਪਣ ਤੇ ਨਾਲੀ ਵੇ।
ਹਾਂ। ਹੂੰ। ਆਏ ਹਾਏ।
ਕੀ ਬਾਤ ਹੈ।
ਫਿਰ ਉਹ ਕਹਿੰਦਾ ਸਾਡੇ ਗੁੜ ਤੇ ਸਾਡੇ ਸ਼ੱਕ ਨਹੀਂ, ਕੀ ਦੱਸ ਥਾਣੇਦਾਰ ਦਾ ਹੱਕ, ਜਦੋਂ ਜਾਰ ਲਏ ਫੁੱਲ ਡੱਕ ਫਿਰ ਕੋਈ ਭਾਉ ਨਾ ਖਾਂਦਾ ਨਹੀਂ, ਡਿਊਟੀ ਤੱਕ ਤਾਂ ਭਾਬੀ ਸਾਡਾ ਮਹੀਨਾ ਜਾਂਦਾ ਨੀ।
ਆਏ ਹਾਏ। ਆਏ ਹਾਏ ਓਏ।
ਫਿਰ ਉਹਨੂੰ ਪੁੱਛਦੇ ਆ, ਕਹਿੰਦੀ ਦਿਉਰਾ ਕੰਮ ਬੜਾ ਏ ਮਾੜਾ, ਚੰਗੀ ਸਿਹਤ ਨੂੰ ਲਾਉਂਦੀ ਰਾੜਾ, ਪਾ ਕੇ ਰੱਖਦੀ ਨਿੱਤ ਪੁਆੜਾ, ਨਿਕਲਿਆ ਤੂੰ ਲਫੰਗਾ ਵੇ, ਕੀ ਤੋਂ ਸਿੱਖੀ ਕਰਤੂਤ ਦੱਸ ਦੇ ਕਿਹੜਾ ਬੰਦਾ ਵੇ।
ਹਾਂ। ਹੂੰ। ਹੂੰ।
ਕਹਿੰਦਾ ਯਾਰੀ ਨਾਲ ਮਾਨਦੇ ਮੇਰੀ, ਹੀਤੀ ਪੁੱਠੇ ਕੰਮਾਂ ਨੂੰ ਨੇਰੀ, ਲਾਉਂਦਾ ਸੇਰੋਂ ਅੱਡੇ ਤੇ ਰੇਹੜੀ, ਬੰਦ ਕਰਾ ਤੇ ਠੇਕੇ ਨਹੀਂ, ਦੇ ਕੇ ਜੱਗ ਗਲਾਸ ਤੇ ਆਪ ਪਕੌੜੇ ਵੇਚੇ।
ਆਏ ਹਾਏ। ਆਏ ਹਾਏ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਕਿਆ ਬਾਤ ਹੈ ਉਹ ਸੱਜਣਾ।